NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਅਕਾਦਮਿਕ ਤੌਰ ਤੇ ਅਸੀਂ ਪੜ੍ਹਾਉਣਾ ਹੁੰਦਾ ਬੱਚਿਆਂ ਨੂੰ, ਟੀਚਰਾਂ ਨੇ ਵੀ ਉਹਨਾਂ ਨੂੰ ਸਿੱਖਿਆ ਦੇਣੀ ਹੁੰਦੀ ਆ, ਪਰ ਜਦੋਂ ਤੱਕ ਜਿਹੜੀਆਂ ਕਰਿਕੂਲਮ ਐਕਟੀਵਿਟੀਜ਼ ਜੇ ਸੰਸਥਾ ਦੇ ਵਿੱਚ ਕਿਤੇ ਨਹੀਂ ਪ੍ਰੋਪਰ ਚੱਲਦੀਆਂ, ਤਾਂ it means ਅਸੀਂ ਕਿਤੇ ਨਾ ਕਿਤੇ ਵਿਦਿਆਰਥੀਆਂ ਦੇ ਨਾਲ ਜਿਹੜਾ ਉਹ ਸਹੀ ਇਨਸਾਫ ਨਹੀਂ ਕਰ ਰਹੇ। ਉਹ ਇਸ ਤਰ੍ਹਾਂ ਦੀ ਫੰਕਸ਼ਨ ਹੀ ਆ ਜਿਹੜੇ ਸੁਖਨਪ੍ਰੀਤ ਦਾ ਤੁਸੀਂ ਦੋ ਸਾਲਾਂ ਤੋਂ ਸਾਡੇ ਕੋਲ ਆ, ਵੀ ਜਦੋਂ ਵੀ ਅਸੀਂ ਇਹਦੀ ਰਚਨਾ ਕੋਈ ਵੀ ਸੁਣਦੇ ਹਾਂ ਤੇ ਸਾਨੂੰ ਆਪਣੇ ਆਪ ਨੂੰ ਇੱਕ ਫਖਰ ਮਹਿਸੂਸ ਹੁੰਦਾ ਵੀ ਇਹ ਚੀਜ਼ਾਂ ਜਿਹੜੀਆਂ ਇਹ ਇਸ ਤਰ੍ਹਾਂ ਦੇ ਜਿਹੜੇ ਫੰਕਸ਼ਨ ਆ, ਜਿਹੜੇ ਇਸ ਤਰ੍ਹਾਂ ਦੇ ਸਮਾਗਮ ਆ ਜਿਹੜੇ, ਉਹ ਜਦੋਂ ਮੌਕੇ ਮਿਲਦੇ ਨੇ ਉਹਨਾਂ ਦੀ ਪ੍ਰਤਿਭਾ ਹੋਰ ਨਿਖਰਦੀ ਹੈ ਇਹਨਾਂ ਚੀਜ਼ਾਂ ਨਾਲ। ਜਿੰਨੇ ਵੀ ਇਸ ਮੁਕਾਬਲੇ ਦੇ ਵਿੱਚ ਭਾਗ ਲੈਣ ਵੱਖ ਵੱਖ ਕਾਲਜਾਂ ਤੋਂ ਆਏ ਆ, ਮੈਂ ਕਾਲਜ ਦੇ ਵਿੱਚ ਪਹੁੰਚਣ 'ਤੇ ਉਹਨਾਂ ਦਾ ਸਵਾਗਤ ਵੀ ਕਰਦਾ ਤੇ ਅੱਗੇ ਤੋਂ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਕਿ ਵੀ ਉਹ ਆਪਣੀ ਪ੍ਰਤਿਭਾ ਨੂੰ ਹੋਰ ਨਿਖਾਰਨ। ਤੇ ਨਾਲ ਹੀ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਵੀ ਜਦੋਂ ਇੱਕ ਪ੍ਰੋਪਰ ਕਿਸੇ ਸੰਸਥਾ ਵੱਲੋਂ ਜਾਂ ਇੱਕ ਪਲੇਟਫਾਰਮ ਤੁਹਾਨੂੰ ਦਿੱਤਾ ਜਾਂਦਾ, ਥੀਮ ਬੇਸਡ ਜਿਹੜਾ ਪਲੇਟਫਾਰਮ ਦਿੱਤਾ ਜਾਂਦਾ, ਕੋਸ਼ਿਸ਼ ਕਰੀਏ ਅਸੀਂ ਬੇਸ਼ੱਕ ਉਹਦੇ ਤੱਕ ਪ੍ਰੋਪਰ ਉਸ ਲੈਵਲ ਤੱਕ ਨਾ ਪਹੁੰਚ ਸਕੀਏ, ਪਰ ਸਾਡਾ ਇਹ ਇਹ ਮਨੋਰਥ ਹੋਣਾ ਚਾਹੀਦਾ ਕਿ ਵੀ ਉਹ ਥੀਮ ਦੇ ਆਲੇ ਦੁਆਲੇ ਰਹੀਏ ਅਸੀਂ। ਉਹ ਤੁਹਾਡੀ ਇੱਕ ਸਿਆਣਪ ਉਸ ਚੀਜ਼ ਦੇ ਨਾਲ ਬਹੁਤ ਚੰਗੀ ਝਲਕਦੀ ਹੁੰਦੀ ਆ। ਵੈਸੇ ਤਾਂ ਇਸ ਸਟੇਜ 'ਤੇ ਆ ਕੇ ਇੱਥੇ ਖੜ੍ਹ ਕੇ ਬੋਲਣਾ ਹੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਤੁਹਾਡੇ ਵਾਸਤੇ ਵੱਡੀ ਗੱਲ ਆ, ਤੇ ਗੱਲਾਂ ਕਰਨੀਆਂ ਤਾਂ ਬਹੁਤ ਸੌਖੀਆਂ ਹੁੰਦੀਆਂ ਇੱਧਰ ਬੈਠ ਕੇ, ਪਰ ਇੱਥੇ ਸਟੇਜ 'ਤੇ ਆ ਕੇ ਬੋਲਣਾ, ਜੋ ਵੀ ਸ਼ਬਦ ਬੋਲਣੇ ਆ ਤੁਸੀਂ, ਉਹ ਇੱਕ ਬਹੁਤਾ ਸੌਖਾ ਕੰਮ ਨਹੀਂ ਹੁੰਦਾ। ਤੇ ਵੀ ਮੈਂ ਜਿੱਥੇ ਸੁਰਜੀਤ ਮਜਾਰੀ ਉਹਨਾਂ ਦਾ ਧੰਨਵਾਦੀ ਹਾਂ, ਉਹਨਾਂ ਨੇ ਸਾਡੀ ਸੰਸਥਾ ਨੂੰ ਇਸ ਮਕਸਦ ਵਾਸਤੇ ਚੁਣਿਆ, ਔਰ ਵਧਾਈ ਵੀ ਦਿੰਦਾ ਇਸ ਗੱਲ ਦੀ ਕਿ ਵੀ ਇਹ ਸੰਸਥਾ ਪਿਛਲੇ ਚੁਤਾਲੀ ਸਾਲ ਤੋਂ ਵੀ ਸਾਹਿਤ ਖੇਤਰ ਦੇ ਵਿੱਚ ਐਡੀ ਚੰਗੀ ਸੇਵਾ ਕਰ ਰਹੀ ਹੈ, ਤੇ ਮੇਰੇ ਨਾਲ ਬਹੁਤ ਵਾਰੀ ਗੱਲਬਾਤ ਵੀ ਅਸੀਂ ਕਰਦੇ ਹਾਂ। ਉਹ ਜਿਹੜੀਆਂ ਇਸ ਤਰ੍ਹਾਂ ਦੀਆਂ ਸੰਸਥਾਵਾਂ ਜਿਹੜੀਆਂ ਬੜੀਆਂ ਵਧੀਆ ਤਰੀਕੇ ਦੇ ਨਾਲ ਵਧੀਆ ਲੋਕਾਂ ਦੇ ਹੱਥਾਂ ਦੇ ਵਿੱਚ ਹੈਗੀਆਂ ਨੇ, ਉਹ ਜ਼ਰੂਰ ਵਿਦਿਆਰਥੀਆਂ ਨੂੰ ਸਾਡੇ ਸਕੂਲਾਂ 'ਚ ਹੋਣ ਚਾਹੇ ਕਾਲਜਾਂ ਦੇ ਵਿੱਚ ਹੋਣ, ਬੜੇ ਵਧੀਆ ਮੌਕੇ ਪ੍ਰੋਵਾਈਡ ਕਰਦੇ ਆ ਹਰ।
ਸੁਖਮਨੀ ਕੌਰ, ਇਹਨੇ ਬਹੁਤ ਸੋਹਣੀ ਕਵਿਤਾ ਤੇ ਉਹਦਾ ਕਵਿਤਾ ਦਾ ਜਿਹੜਾ ਆ ਉਸ ਪ੍ਰਦਰਸ਼ਨ ਜਿਹੜਾ ਕੀਤਾ, ਉਹਨੂੰ ਬੋਲਿਆ, ਉਹਦੇ ਸ਼ਬਦਾਂ ਦਾ, ਕਿਉਂਕਿ ਇੱਕ ਹੋਰ ਗੱਲ ਇਹਦੀ ਬਹੁਤ ਵਧੀਆ ਸੀ, ਇਹਦੀ ਮੌਲਿਕ ਰਚਨਾ ਸੀ, ਇਹਦੇ ਐਕਸਟਰਾ ਪੁਆਇੰਟ ਸੀਗੇ ਤੇ ਮੈਂ ਇਹਨੂੰ ਵਧਾਈ ਦਿੰਦੀ ਹਾਂ ਥਰਡ ਪੋਜੀਸ਼ਨ ਤੇ ਆਉਣ ਤੇ। ਤੇ ਸੈਕਿੰਡ ਪੋਜੀਸ਼ਨ ਤੇ ਹੈ ਮਹਿਕਪ੍ਰੀਤ ਕੌਰ। ਬਹੁਤ ਹੀ ਸੋਹਣਾ ਇਹਦੀ ਆਵਾਜ਼, ਬਹੁਤ ਹੀ ਬੁਲੰਦ ਆਵਾਜ਼ ਸੀ ਇਹਦੀ ਔਰ ਇਹਨੇ ਬਹੁਤ ਸੋਹਣੇ ਤਰੀਕੇ ਨਾਲ ਅ, ਸਾਡੇ ਜਿਹੜੇ ਕਵੀ ਨੰਦ ਲਾਲ ਅ, ਨੂਰਪੁਰੀ ਜੀ ਸੀ, ਉਹਨਾਂ ਦੀਆਂ ਕਵਿਤਾ ਦਾ ਨੂੰ ਅੱਜ ਫੇਰ ਉਹਨਾਂ ਨੂੰ ਯਾਦ ਕਰਦੇ ਸਾਨੂੰ ਲੱਗਾ ਕਿ ਉਹ ਸਾਡੇ ਵਿੱਚ ਹੀ ਹਨ। ਤੇ ਇਸ ਤੋਂ ਬਾਅਦ ਅ, ਸਾਡਾ ਬੇਟਾ ਜਿਹੜਾ ਹੈ ਸੁਖਮਨਵੀਰ ਸਿੰਘ, ਇਹ ਫਸਟ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦੀ ਹਾਂ ਤੇ ਪੂਰੇ ਨਵਜੋਤ ਸਾਹਿਤ ਸੰਸਥਾ ਵੱਲੋਂ, ਇਸ ਕਾਲਜ ਵੱਲੋਂ ਇਹਨਾਂ ਤਿੰਨਾਂ ਬੱਚਿਆਂ ਨੂੰ ਤੇ ਬਾਕੀ ਬੱਚਿਆਂ ਨੂੰ ਵੀ ਇਹ ਨਹੀਂ ਸੋਚਣਾ ਕਿ ਆਪਾਂ ਫਸਟ, ਸੈਕਿੰਡ, ਥਰਡ, ਮੈਂ ਪਹਿਲਾਂ ਹੀ ਕਿਹਾ ਇਹ ਅੰਕੜੇ ਨੇ।
ਸਰਦਾਰ ਕਿਰਪਾਲ ਸਿੰਘ ਜੀ ਬਲਾਕੀਪੁਰ ਬਹੁਤ ਵਧੀਆ ਸ਼ਖਸੀਅਤ।
ਸੌਣ ਤਪਿਆਂ ਨੂੰ ਹੋਰ ਤਪਾਉਣ ਆ ਗਿਆ, ਮੁੜਿਆ ਨਾ ਮਾਹੀ, ਮੁੜਿਆ ਨਾ ਮਾਹੀ, ਮੁੜ ਸੌਣ ਆ ਗਿਆ, ਮੁੜਿਆ ਨਾ ਮਾਹੀ, ਮੁੜ ਸੌਣ ਆ ਗਿਆ। ਉਡੀਕਦੀ ਨੂੰ ਹੋਏ ਮੈਨੂੰ ਅੱਜ ਕਈ ਸਾਲ ਵੇ, ਦੇਖ ਦੇਖ ਚੂਰਾ ਤੇਰੀ ਫੋਟੋ ਮੇਰੇ ਨਾਲ ਵੇ। ਉਡੀਕਦੀ ਨੂੰ ਹੋਏ ਮੈਨੂੰ ਅੱਜ ਕਈ ਸਾਲ ਵੇ, ਦੇਖ ਦੇਖ ਚੂਰਾ ਤੇਰੀ ਫੋਟੋ ਮੇਰੇ ਨਾਲ ਵੇ। ਮੁੜ ਮੁੜ ਯਾਦ ਉਹ ਦਵਾਉਣ ਆ ਗਿਆ, ਮੁੜ ਮੁੜ ਯਾਦ ਉਹ ਦਵਾਉਣ ਆ ਗਿਆ, ਮੁੜਿਆ ਨਾ ਮਾਹੀ, ਮੁੜਿਆ ਨਾ ਮਾਹੀ, ਮੁੜ ਸੌਣ ਆ ਗਿਆ।
ਸਾਡੇ ਕਾਲਜ ਦੇ ਵਿੱਚ ਇਹ ਪਹਿਲਾ ਸਮਾਗਮ ਹੈ ਸੈਸ਼ਨ। ਸਾਡੀ ਕੋਸ਼ਿਸ਼ ਹੁੰਦੀ ਆ ਕਿ ਵੀ ਜਦੋਂ ਵੀ ਅਸੀਂ ਕੋਈ ਸਮਾਗਮ ਜਿਹੜਾ ਕਰਨਾ ਹੁੰਦਾ ਕਾਲਜ ਦੇ ਵਿੱਚ, ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਤੋਂ ਪਹਿਲਾਂ ਅਸੀਂ ਗੁਰੇਜ਼ ਕਰਦੇ ਹਾਂ। ਪਰ ਕਿਉਂਕਿ ਇਹ ਕਾਰਜ ਹੀ ਇਸ ਤਰ੍ਹਾਂ ਦਾ ਸੀਗਾ ਵੀ ਜਿਹੜਾ ਵਿਦਿਆਰਥੀਆਂ ਦੇ ਭਵਿੱਖ ਨੂੰ ਜਾਂ ਵਿਦਿਆਰਥੀਆਂ ਦੀ ਪ੍ਰਤਿਭਾ ਜਿਹੜੀ ਉਹਨੂੰ ਵੀ ਅਸੀਂ ਸਾਨੂੰ ਲੋੜ ਵੀ ਹੈ ਇਹਨਾਂ ਚੀਜ਼ਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ, ਤੇ ਮੇਰੇ ਤੋਂ ਸਰਜੀਤ ਮਝਾਰੀ ਹੋਣਾਂ ਨੂੰ ਨਾ ਨਹੀਂ ਹੋਈ। ਤੇ ਕਿਉਂਕਿ ਇੱਦਾਂ ਦੇ ਜਿਹੜੇ ਮੌਕੇ ਹੁੰਦੇ ਆ ਉਹ ਵਿਦਿਆਰਥੀਆਂ ਨੂੰ ਮਿਲਣੇ ਵੀ ਚਾਹੀਦੇ ਨੇ, ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਆ ਵੀ ਕਾਲਜ ਦੇ ਵਿੱਚ ਜੇ ਅਸੀਂ ਸਹੀ ਮਾਇਨਿਆਂ ਦੇ ਵਿੱਚ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਜਿਹੜਾ ਕਰਨਾ।
ਅੰਮ੍ਰਿਤ ਜਾਣ ਕੇ ਮੈਂ ਤਾਂ ਪੂਜਣਾ ਬਸ।
ਅੰਮ੍ਰਿਤ ਜਾਣ ਕੇ ਮੈਂ ਤਾਂ ਪੂਜਣਾ ਬਸ, ਉਸ ਦੇ ਨੈਣਾਂ ਚੋਂ ਜੇ ਵਗਦਾ ਹੋਵੇ, ਉਸ ਦੇ ਨੈਣਾਂ ਚੋਂ ਜੇ ਵਰਸਦਾ ਹੋਵੇ। ਹੋਵੇ ਜਿੰਨਾ ਮਰਜ਼ੀ ਮੈਥੋਂ ਦੂਰ ਭਾਵੇਂ, ਹੋਵੇ ਜਿੰਨਾ ਮਰਜ਼ੀ ਮੈਥੋਂ ਦੂਰ ਭਾਵੇਂ, ਲੱਗੇ ਹਰ ਵੇਲੇ, ਲੱਗੇ ਹਰ ਪਾਸੇ ਜਿਵੇਂ ਮਹਿਕਦਾ ਹੋਵੇ, ਲੱਗੇ ਹਰ ਪਾਸੇ ਜਿਵੇਂ ਮਹਿਕਦਾ ਹੋਵੇ। ਕਿਸੇ ਨੂੰ
ਨਾਲ ਨਾਲ ਆਪਾਂ ਨੂੰ ਨਾ ਕੁਛ ਨਾ ਕੁਛ ਕਰਨਾ ਚਾਹੀਦਾ, ਚਾਹੇ ਖੇਡ ਮੈਦਾਨ ਹੋਵੇ ਜਾਂ ਸਾਹਿਤ, ਕਿਸੇ ਨਾ ਕਿਸੇ ਕਲਾ ਨਾਲ ਜੁੜਨਾ ਚਾਹੀਦਾ। ਜਿਹੜੇ ਬੱਚੇ ਪੜ੍ਹਾਈ ਤੋਂ ਪਾਰਟ ਟਾਈਮ ਕਿਸੇ ਨਾ ਕਿਸੇ ਕਲਾ ਦਾ ਰਿਆਜ਼ ਕਰਦੇ ਆ ਜਾਂ ਖੇਡ ਮੈਦਾਨ ਵਿੱਚ ਜਾਂਦੇ ਆ, ਉਹ ਬੁਰੀ ਸੰਗਤ ਤੋਂ ਬਚ ਜਾਂਦੇ ਆ। ਤਾਂ ਸੁਖਮਨਜੀਤ ਨੇ ਤਾਂ ਦੱਸਿਆ ਬੱਚੇ ਨੇ ਕਿ ਮਾਝੇ ਦਾ ਬੱਚਾ ਨਸ਼ੇੜੀ ਤੇ ਮਾਤਾ ਪਿਤਾ ਸੀ ਉਹਨਾਂ ਦੀ ਜਿਹੜੀ ਉਹਨਾਂ ਤੋਂ ਆਸ ਖਤਮ ਹੋ ਗਈ। ਬੇਟੀ ਨੇ ਕਵਿਤਾ ਗਾਈ ਇੱਕ ਕਿ ਰਾਤ ਦੇ ਹਨੇਰੇ 'ਚ ਫਿਰਦੇ ਆ, ਉਹ ਕੌਣ ਆ ਬੱਚੇ? ਸਾਡੇ ਬੱਚੇ ਭਟਕ ਚੁੱਕੇ ਆ, ਗਲਤ ਸੰਗਤ ਵਿੱਚ ਚਲੇ ਗਏ ਆ। ਇਸ ਕਰਕੇ ਜਿਹੜਾ ਬੱਚਾ ਪੜ੍ਹਾਈ ਦੇ ਨਾਲ ਨਾਲ ਆਪਣਾ ਕੋਈ ਕਲਾ ਦਾ ਰਿਆਜ਼ ਕਰਦਾ ਜਾਂ ਖੇਡ ਮੈਦਾਨ 'ਚ ਜਾਂਦਾ, ਉਹ ਕਦੇ ਵੀ ਗਲਤ ਸੰਗਤ ਨਹੀਂ ਪੈਂਦਾ।
है कि मेरी उड़ान कम है, मुझे यकीन है कि ये आसमान कम है। ਬਹੁਤ ਸ਼ੁਕਰੀਆ। ਪ੍ਰਧਾਨਗੀ ਮੰਡਲ 'ਚ ਬੈਠੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਮੇਰੇ ਪਿਆਰੇ ਵਿਦਿਆਰਥੀਓ ਤੇ ਨਵਜੋਤ ਸਾਹਿਤ ਸੰਸਥਾ ਦੇ ਸਾਰੇ ਸਤਿਕਾਰਤ ਮੈਂਬਰ, ਆਪ ਜੀ ਨੂੰ ਅਹ, ਦਿਲੋਂ ਸਤਿ ਸ਼੍ਰੀ ਅਕਾਲ, ਆਦਾਬ।
ਦੇਵੇ ਵੇ ਅੱਲਾ ਸਭ ਨੂੰ ਦੇਵੇ, ਓਏ ਧੀਆਂ ਸਭ ਨੂੰ ਦੇਵੇ। ਵੇ ਗੱਲ ਸੁਣ ਛੱਲਿਆ ਕਾਵਾਂ, ਵੇ ਮਾਵਾਂ ਠੰਡੀਆਂ ਛਾਵਾਂ। ਉਹ ਛੱਲਾ ਕਾਲੀਆਂ ਮਰਚਾਂ, ਉਹ ਛੱਲਾ ਕਾਲੀਆਂ ਮਰਚਾਂ, ਛੱਲਾ ਕਾਲੀਆਂ ਉਹ ਮਰਚਾਂ, ਛੱਲਾ ਕਾਲੀਆਂ ਵੇ ਮਰਚਾਂ, ਛੱਲਾ ਕਾਲੀਆਂ ਵੇ ਮਰਚਾਂ, ਵੇ ਮੌਲਾ ਪੀ ਕੇ ਮਰਸਾਂ, ਵੇ ਫਿਰੇ ਤੇਰੇ ਚੜਸਾਂ। ਵੇ ਗੱਲ ਸੁਣ ਛੱਲਿਆ ਢੋਲਾ, ਵੇ ਸਾੜ ਕੇ ਕੀਤਾ ਈ ਓਲਾ। ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ, ਵੇ ਗੱਲਾਂ ਮੂੰਹ ਤੇ ਕਰੀਏ, ਵੇ ਸੱਚੇ ਰੱਬ ਤੋਂ ਡਰੀਏ। ਵੇ ਗੱਲ ਸੁਣ ਛੱਲਿਆ ਢੋਲਾ, ਵੇ ਰੱਬ ਤੋਂ ਕਾਹਦਾ ਈ ਓਲਾ ਹੋ।
ਅਮਨੀਤ ਆਪਣਾ ਸਨਮਾਨ ਹਾਸਲ ਕਰ ਰਹੇ। ਜਾਨਵੀ ਕੌਸ਼ਲ ਨੇ ਬਹੁਤ ਖੂਬਸੂਰਤ ਕਵਿਤਾ ਸਾਡੇ ਨਾਲ ਸਾਂਝੀ ਕੀਤੀ ਸੀ। ਜਿਹੜੇ ਸਟੂਡੈਂਟ ਜਾ ਰਹੇ ਆ, ਪਲੀਜ਼
ਦੋ ਮਿੰਟ ਬੈਠ ਜਾਓ ਬੇਟੇ।
ਤੁਹਾਡੀ ਹੱਲਾਸ਼ੇਰੀ, ਤੁਹਾਡੀਆਂ ਤਾੜੀਆਂ ਸੁਖਮਨਵੀਰ ਦੀ ਜ਼ਿੰਦਗੀ 'ਚ ਬੜੀਆਂ ਕੰਮ ਆਉਣੀਆਂ ਅੱਗੇ ਚੱਲ ਕੇ।
ਮੈਂ ਮਸ਼ਵਰਾ ਕੀਤਾ ਦਰਿਆਵਾਂ ਨਾਲ, ਸਲਾਹ ਕੀਤੀ ਟੋਭਿਆਂ ਤੇ ਕੱਚਿਆਂ ਰਾਹਾਂ ਨਾਲ। ਕੁਝ ਦਰਿਆਵਾਂ ਤੋਂ ਬਣੇ ਨਾਲਿਆਂ ਦੀ ਮੈਂ ਸੁਣੀ ਦਾਸਤਾਂ ਚਿੱਟੇ ਚਿਹਰੇ ਥੱਲੇ ਦਿਲ ਕਾਲਿਆਂ ਦੀ। ਕੁਝ ਦਰਿਆਵਾਂ ਤੋਂ ਬਣੇ ਨਾਲਿਆਂ ਦੀ ਮੈਂ ਸੁਣੀ ਦਾਸਤਾਂ ਚਿੱਟੇ ਚਿਹਰੇ ਥੱਲੇ ਦਿਲ ਕਾਲਿਆਂ ਦੀ। ਸਤਲੁਜ ਅੰਦਰ ਡਿੱਗਦੇ ਗੰਦੇ ਰਸਾਇਣ ਦੀ ਧਾਰ ਸੁਣ ਕੇ ਆਇਆ ਹਾਂ। ਮੈਂ ਜਿਸ ਧਰਤੀ ਦਾ ਜਣਿਆ ਉਸ ਦੀ ਪੁਕਾਰ ਸੁਣ ਕੇ ਆਇਆ ਹਾਂ। ਮਾਲਵੇ ਅੰਦਰ ਕੈਂਸਰ ਟ੍ਰੇਨ ਦੀ ਹੂਕ ਜਿਹੀ ਸੁਣਦੀ ਸੀ, ਹਰ ਘਰ ਵਿੱਚੋਂ ਇੱਕ ਜੀ ਦੀ ਕੂਕ ਜਿਹੀ ਸੁਣਦੀ ਸੀ। ਮਾਲਵੇ ਅੰਦਰ ਕੈਂਸਰ ਟ੍ਰੇਨ ਦੀ ਹੂਕ ਜਿਹੀ ਸੁਣਦੀ ਸੀ, ਹਰ ਘਰ ਵਿੱਚੋਂ ਇੱਕ ਜੀ ਦੀ ਕੂਕ ਜਿਹੀ ਸੁਣਦੀ ਸੀ। ਪੁਆਧ ਤਾਂ ਖਤਮ ਹੋ ਗਿਆ, ਦੁਆਬੇ ਦਾ ਪ੍ਰਵਾਸ ਵੇਖ ਕੇ ਆਇਆ ਹਾਂ। ਮਾਝੇ ਅੰਦਰ ਨਸ਼ੇੜੀ ਪੁੱਤ ਤੋਂ ਬੁਝਦੀ ਹੋਈ ਆਸ ਵੇਖ ਕੇ ਆਇਆ ਹਾਂ। ਇੱਕ ਨਹੀਂ, ਪੰਜਾਬ ਦੇ ਰੋਂਦੇ ਹੋਏ ਪਾਸੇ ਚਾਰ ਸੁਣ ਕੇ ਆਇਆ ਹਾਂ।
ਪਲੀਜ਼ ਤਾੜੀਆਂ ਜ਼ਰੂਰ ਹੋਣੀਆਂ ਚਾਹੀਦੀਆਂ।
ਸੋਨੇ ਵਰਗੇ ਹੀਰੇ ਪੁੱਤਰ ਮਾਵਾਂ ਦੇ, ਹੋ ਚਾਅ ਜਿਨ੍ਹਾਂ ਨੂੰ ਮਿਲਣ ਵਾਸਤੇ ਰੋਂਦੇ ਭੈਣ ਭਰਾਵਾਂ ਦੇ। ਚਾਅ ਜਿਨ੍ਹਾਂ ਨੂੰ ਮਿਲਣ ਵਾਸਤੇ ਰੋਂਦੇ ਭੈਣ ਭਰਾਵਾਂ ਦੇ। ਬੁੱਢੇ ਬਾਪੂ ਖੜੇ ਉਡੀਕਣ, ਓ ਬੁੱਢੇ ਬਾਪੂ ਖੜੇ ਉਡੀਕਣ ਗੱਭਰੂ ਪੁੱਤ ਜਵਾਨਾਂ ਨੂੰ। ਦੇਸ਼ ਦੀ ਖਾਤਰ ਵਾਰ ਗਏ ਜੋ, ਦੇਸ਼ ਦੀ ਖਾਤਰ ਵਾਰ ਗਏ ਜੋ, ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਉਹ ਦੁਨੀਆ ਦੇ ਉਹ ਬੰਦਿਓ ਪੂਜੋ, ਉਹ ਦੁਨੀਆ ਦੇ ਉਹ ਬੰਦਿਓ ਪੂਜੋ।
ਸਭ ਤੋਂ ਖਤਰਨਾਕ ਨਹੀਂ ਹੁੰਦੀ ਪੁਲਿਸ ਦੀ ਕੁੱਟ, ਸਭ ਤੋਂ ਖਤਰਨਾਕ ਨਹੀਂ ਹੁੰਦੀ ਗੱਦਾਰੀ ਲੋਭ ਦੀ ਮੁੱਠ, ਸਭ ਤੋਂ ਖਤਰਨਾਕ ਨਹੀਂ।
ਹੁੰਦੀ। ਬੈਠਿਆਂ ਸੁੱਤਿਆਂ ਫੜੇ ਜਾਣਾ ਬੁਰਾ ਤਾਂ ਹੈ, ਡਰੋ ਜਿਹੀ ਚੁੱਪ ਵਿੱਚ ਮੜੇ ਜਾਣਾ ਬੁਰਾ ਤਾਂ ਹੈ, ਸਭ ਤੋਂ ਖਤਰਨਾਕ ਨਹੀਂ ਹੁੰਦਾ।
ਹਾਂ। ਮੈਂ ਮਸ਼ਵਰਾ ਕੀਤਾ ਦਰਿਆਵਾਂ ਨਾਲ, ਸਲਾਹ ਕੀਤੀ ਟੋਭਿਆਂ ਤੇ ਕੱਚਿਆਂ ਰਾਹਾਂ ਨਾਲ। ਕੁਝ ਦਰਿਆਵਾਂ ਤੋਂ ਬਣੇ ਨਾਲਿਆਂ ਦੀ ਮੈਂ ਸੁਣੀ ਦਾਸਤਾਂ ਚਿੱਟੇ ਚਿਹਰੇ ਥੱਲੇ ਦਿਲ ਕਾਲਿਆਂ ਦੀ। ਕੁਝ ਦਰਿਆਵਾਂ ਤੋਂ ਬਣੇ ਨਾਲਿਆਂ ਦੀ ਮੈਂ ਸੁਣੀ ਦਾਸਤਾਂ ਚਿੱਟੇ ਚਿਹਰੇ ਥੱਲੇ ਦਿਲ ਕਾਲਿਆਂ ਦੀ। ਸਤਲੁਜ ਅੰਦਰ ਡਿੱਗਦੇ ਗੰਦੇ ਰਸਾਇਣ ਦੀ ਧਾਰ ਸੁਣ ਕੇ ਆਇਆ ਹਾਂ। ਮੈਂ ਜਿਸ ਧਰਤੀ ਦਾ ਜਣਿਆ ਉਸ ਦੀ ਪੁਕਾਰ ਸੁਣ ਕੇ ਆਇਆ ਹਾਂ। ਮਾਲਵੇ ਅੰਦਰ ਕੈਂਸਰ ਟ੍ਰੇਨ ਦੀ ਹੂਕ ਜਿਹੀ ਸੁਣਦੀ ਸੀ, ਹਰ ਘਰ ਵਿੱਚੋਂ ਇੱਕ ਜੀ ਦੀ ਕੂਕ ਜਿਹੀ ਸੁਣਦੀ ਸੀ। ਮਾਲਵੇ ਅੰਦਰ ਕੈਂਸਰ ਟ੍ਰੇਨ ਦੀ ਹੂਕ ਜਿਹੀ ਸੁਣਦੀ ਸੀ, ਹਰ ਘਰ ਵਿੱਚੋਂ ਇੱਕ ਜੀ ਦੀ ਕੂਕ ਜਿਹੀ ਸੁਣਦੀ ਸੀ। ਪੁਆਧ ਤਾਂ ਖਤਮ ਹੋ ਗਿਆ, ਦੁਆਬੇ ਦਾ ਪ੍ਰਵਾਸ ਵੇਖ ਕੇ ਆਇਆ ਹਾਂ। ਮਾਝੇ ਅੰਦਰ ਨਸ਼ੇੜੀ ਪੁੱਤੋਂ ਬੁਝਦੀ ਹੋਈ ਆਸ ਵੇਖ ਕੇ ਆਇਆ ਹਾਂ। ਇੱਕ ਨਹੀਂ ਪੰਜਾਬ ਦੇ ਰੋਂਦੇ ਹੋਏ ਪਾਸੇ ਚਾਰ ਸੁਣ ਕੇ ਆਇਆ ਹਾਂ।
ਨੂੰ ਛੇੜ ਛੇੜ ਲੰਘਦੇ, ਮੈਨੂੰ ਛੇੜ ਛੇੜ ਲੰਘਦੇ। ਸਾਉਣ ਦਾ ਮਹੀਨਾ, ਐਵੇਂ ਲੰਘੀ ਜਾਣ ਦਿਨ ਨੱਚਣ ਤੇ ਗਾਉਣ ਦੇ, ਮੈਨੂੰ ਛੇੜ ਛੇੜ ਲੰਘਦੇ, ਮੈਨੂੰ ਛੇੜ ਛੇੜ ਲੰਘਦੇ ਛਰਾਟੇ ਸਾਉਣ ਦੇ, ਮੈਨੂੰ ਛੇੜ ਛੇੜ ਲੰਘਦੇ ਛਰਾਟੇ ਸਾਉਣ ਦੇ। ਗੀਤ ਮੈਂ ਤੁਹਾਡੇ ਨਾਲ ਹੋਰ ਸਾਂਝਾ ਕਰ ਰਿਹਾ। ਮਾਏ ਮੈਨੂੰ ਪੱਠਿਆਂ ਦੀ ਪੰਡ ਲੱਗੇ ਭਾਰੀ, ਨੀ ਮਾਏ ਮੈਨੂੰ ਪੱਠਿਆਂ ਦੀ ਪੰਡ ਲੱਗੇ ਭਾਰੀ। ਇਸ ਪੰਡ ਚੋਂ ਝਲਕਦੀ ਮੇਰੇ ਬਾਪੂ ਦੀ ਲਾਚਾਰੀ, ਨੀ ਮਾਏ ਮੈਨੂੰ ਪੱਠਿਆਂ ਦੀ ਪੰਡ ਲੱਗੇ ਭਾਰੀ। ਘਾਹ ਦੀਆਂ ਤਿੜਾਂ ਦੇ ਵਾਂਗੂ ਮੇਰਾ ਤਿੜਕ ਤਿੜਕ ਦਿਲ ਜਾਵੇ, ਸਮਝ ਨਾ ਪਾਉਂਦਾ ਦਿਲ ਦਾ ਪੰਛੀ ਕੌਣ ਇਹਨੂੰ ਸਮਝਾਵੇ। ਹੱਕ ਕਿਸੇ ਦਾ ਕੌਣ ਚੁੱਕ ਗਿਆ, ਕਿੱਥੇ ਚੋਗ ਖਿਲਾਰੀ, ਨੀ ਮਾਏ ਮੈਨੂੰ ਪੱਠਿਆਂ ਦੀ ਪੰਡ ਲੱਗੇ ਭਾਰੀ। ਸੁਚਰਾਮ ਜੀ, ਇਹ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।